ਏਕਤਾ ਕਿਸਾਨ ਯੂਨੀਅਨ ਜਿੰਦਾਬਾਦ।
ਧਰਨੇ ਵਿੱਚ ਬੈਠੇ ਆ। ਅੱਜ ਦਾ ਜਿਹੜਾ ਰੋਸ ਮਾਰਚ ਜਿਹੜਾ ਲਗਭਗ ਕਪੂਰਥਲੇ ਨੂੰ ਪੱਚੀ ਸਾਲ ਦਾ ਸਮਾਂ ਹੋ ਗਿਆ, ਰਾਣਾ ਗੁਰਜੀਤ ਸਿੰਘ ਨੇ ਜਿਹੜਾ ਕਬਜ਼ਾ ਕੀਤਾ ਪਿਆ ਆਪਣੇ ਪੈਸਿਆਂ ਦੇ ਜ਼ੋਰ ਤੇ, ਆਪਣੀ ਤਾਕਤ ਦੇ ਜ਼ੋਰ ਤੇ।
ਇਹ ਇੱਕ ਛੋਟਾ ਸਟੈਪ ਹੈ। ਅਸੀਂ ਅੱਗੇ ਤੋਂ ਪਲਾਨਿੰਗ ਕਰਕੇ ਇਸ ਨੂੰ ਇੱਕ ਵੱਡੇ ਪੱਧਰ ਤੇ ਵੱਡਾ ਜਿਹੜਾ ਉਹ ਐਕਸ਼ਨ ਉਲੀਕਣ ਦੀ ਲੋੜ ਹੈ, ਕਿਉਂਕਿ ਅਸੀਂ ਇਹਨਾਂ ਲੋਕਾਂ ਨੂੰ ਜਵਾਬ ਦੇ ਕਰੀਏ। ਅਸੀਂ ਵੱਡੇ ਤਰੀਕੇ ਦੇ ਨਾਲ ਇੱਕ ਮੈਂ ਆਸ ਕਰਦਾ ਹਾਂ ਕਿ ਮੇਰੀ ਇਸ ਗੱਲ ਵੱਲ ਜ਼ਰੂਰ ਤਵੱਜੋ ਦਿੱਤੀ ਜਾਊਗੀ।
ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਰਾਣਾ ਗੁਰਜੀਤ ਸਿੰਘ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਰਾਣਾ ਗੁਰਜੀਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਰਾਣਾ ਗੁਰਜੀਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੋ ਸਾਰੇ ਸਾਥੀਆਂ ਦਾ ਧੰਨਵਾਦ ਹੈ ਔਰ ਮੈਂ ਪ੍ਰਧਾਨ ਜੀ ਨੂੰ ਕਹੂੰਗਾ, ਜਿਹੜਾ ਅਗਲਾ ਪ੍ਰੋਗਰਾਮ ਆਪਾਂ ਕਰਨਾ ਹੈ ਉਹ ਵੱਡੇ ਪੱਧਰ ਤੇ ਮੀਟਿੰਗ ਕਰਕੇ ਮੇਰੇ ਨਾਲ ਜਿਹੜੀ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਆਪਾਂ ਉਹਨਾਂ ਦਾ ਸਹਿਯੋਗ ਲੈ ਕੇ ਇਹਨਾਂ ਦੇ ਵਿੱਚ ਨੱਕ ਵਿੱਚ ਦਮ ਕਰੀਏ, ਕਿਉਂਕਿ ਇਹਨਾਂ ਨੂੰ ਆਪਾਂ ਜਿਹੜੀਆਂ ਚੀਜ਼ਾਂ ਤੇ ਬਿਠਾਇਆ ਹੈ, ਹੁਣ ਅਸੀਂ ਕਰਾਂਗੇ ਇਹਨਾਂ ਦਾ ਕੰਮ ਕਰ।
ਬਜ਼ੁਰਗ ਹੋ ਗਏ, ਹੁਣ ਉਹਨਾਂ ਨੂੰ ਵੀ ਭੇਜਦਾ, ਹੁਣ ਇੱਕ ਹੋਰ ਕੋਈ ਪੀਏ ਰੱਖ ਲਿਆ। ਇਹ ਰਾਣੇ ਗੁਰਜੀਤ ਸਿੰਘ ਦਾ ਇਹ ਕੰਮ ਆ, ਇਹ ਪੀਏ ਹੈਗਾ ਵਾ ਜਾਂ ਹੋਰ ਆ, ਇਹ ਭੋਗਾਂ ਦੇ ਚੱਲ ਜਾਂਦੇ ਆ ਜਾਂ ਕਿਸੇ ਦਾ ਵਿਆਹ ਨਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਸਮੱਸਿਆ ਹੈ ਉਹ ਕੂੜਾ ਡੰਪ ਨੂੰ ਲੈ ਕੇ ਹੈ। ਕੂੜਾ ਡੰਪ ਦੀ ਜਿਹੜੀ ਸਮੱਸਿਆ
ਕਰੀ ਅੱਜ ਕਿਸਾਨ ਯੂਨੀਅਨ ਵੱਲੋਂ ਵੀ ਜਿਹੜੀ ਕਿ ਕੂੜੇ ਦੀ ਸਮੱਸਿਆ ਨੂੰ ਲੈ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਆ, ਤਾਂ ਕਿੱਦਾਂ ਦੇਖਦੇ ਜਿਹੜੇ ਕਿ ਸ਼ਹਿਰ ਦੇ ਹਾਲਾਤਾਂ ਨੂੰ?
ਆ, ਸ਼ਹਿਰ ਦੇ ਹਾਲਾਤ ਜਿਹੜੇ ਬਹੁਤ ਮਾੜੇ ਹੋਏ ਪਏ ਆ, ਕਿਉਂਕਿ ਜ਼ਿੰਮੇਵਾਰ ਧਿਰਾਂ ਜਿਹੜੀਆਂ ਆਪਣੀ ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ ਨਾਲ ਕੰਮ ਨਹੀਂ ਕਰਦੀਆਂ। ਸੋ ਏਕਤਾ ਪਾਰਟੀ ਨੇ ਔਰ ਨਾਲ ਕਿਸਾਨ ਯੂਨੀਅਨ ਨੇ ਜਿਹੜਾ ਇਹ ਮੁੱਦਾ ਚੱਕਿਆ ਹੈ, ਇਹ ਇਹਨਾਂ ਦਾ ਆਪਣਾ ਨਹੀਂ ਹੈ। ਸੋ ਸ਼ਹਿਰ, ਤੁਸੀਂ ਸ਼ਹਿਰ ਦੇ ਦੁਆਲੇ ਦੁਆਲੇ ਕਿਤੇ ਵੀ ਦੇਖ ਲਓ, ਕਪੂਰਥਲਾ ਸ਼ਹਿਰ ਜਿਹੜਾ ਸਫਾਈ ਦੇ ਨਾਂ ਤੇ ਪ੍ਰਚਲਿਤ ਸੀ, ਜੇ ਹਰ ਕੋਈ ਕਹਿੰਦਾ ਸੀ ਕਪੂਰਥਲਾ ਬਹੁਤ ਸਾਫ਼ ਸੁਥਰਾ ਸ਼ਹਿਰ ਹੈ, ਉਹ ਸ਼ਹਿਰ ਜਿਹੜਾ ਉਹ ਗੰਦ ਨਾਲ ਭਰ ਚੁੱਕਾ ਹੈ। ਔਰ ਜਿਹੜੇ ਇਹਨਾਂ ਦੇ ਐਮ ਸੀ ਹੈ ਜਾਂ ਜ਼ਿੰਮੇਵਾਰ ਧਿਰਾਂ ਹੈ, ਉਹ ਆਰਾਮ ਨਾਲ ਆਪਣੀਆਂ ਜਿਹੜੀਆਂ ਮਿਲੀ ਇਹਨਾਂ ਨੂੰ ਜਿਹੜੀ ਆ ਗੱਦੀ ਮਿਲੀ ਹੈ, ਉਹਦਾ ਆਨੰਦ ਮਾਣ ਰਿਹਾ ਆ। ਮੈਂ ਦੇਖਦਾ ਹੁੰਦਾ ਛੋਟੇ ਛੋਟੇ ਮੇਲਿਆਂ ਤੇ ਜਾ ਕੇ, ਚਾਰ ਕੁ ਲੋਕਾਂ ਦੇ ਭੋਗਾਂ ਤੇ ਜਾ ਕੇ ਜਾਂ ਕਿਸੇ ਛੋਟੇ ਪ੍ਰੋਗਰਾਮ ਟੂਰਨਾਮੈਂਟਾਂ ਤੇ ਜਾ ਕੇ, ਜਦੋਂ ਇਹ ਲੋਕਾਂ ਨੂੰ ਜੱਫੀਆਂ ਪਾਉਂਦੇ ਆ, ਜਦੋਂ ਲੋਕਾਂ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਜਦੋਂ ਫੇਸਬੁੱਕ ਤੇ ਪਾਉਂਦੇ ਆ, ਉਦੋਂ ਬੜਾ ਸ਼ਰਮ ਆਉਂਦੀ ਹੈ ਕਿ ਕਿਹੜੇ ਕੰਮ ਨੂੰ ਇਹ ਬਿਠਾਏ ਸੀ, ਇਹਨਾਂ ਕੰਮਾਂ ਨੂੰ ਬਿਠਾਏ ਸੀ। ਸ਼ਹਿਰ ਜਿਹੜਾ ਗੰਦ ਨਾਲ ਭਰਿਆ ਪਿਆ ਹੈ। ਚੌਦਾਂ ਕਰੋੜ ਰੁਪਇਆ ਜਿਹੜਾ ਕਪੂਰਥਲੇ ਸ਼ਹਿਰ ਨੂੰ ਆ ਚੁੱਕਾ ਹੈ, ਉਹ ਕਿੱਥੇ ਜਾਊਗਾ? ਪਿਛਲੇ ਪੱਚੀ ਸਾਲਾਂ ਤੋਂ ਜਿਹੜਾ ਕੂੜੇ ਦਾ ਆ ਕੋਈ ਪ੍ਰਬੰਧ ਨਹੀਂ ਹੋ ਸਕਿਆ, ਕੋਈ ਡੰਪ, ਕੋਈ ਕੋਈ ਜ਼ਮੀਨ ਲੈ ਕੇ ਕੂੜੇ ਲਈ ਜਿਹੜਾ ਪ੍ਰਬੰਧ ਨਹੀਂ ਕੀ ਕਰ ਸਕੇ, ਕਿਉਂਕਿ ਇਹ ਲੋਕ ਜ਼ਿੰਮੇਵਾਰ ਹੈ। ਇਹ ਫਿਰ ਕਾਹਦਾ ਕਰਕੇ ਵੋਟਾਂ ਇਹਨਾਂ ਨੂੰ ਪਾਈਆਂ? ਕਿਉਂ ਇਹਨਾਂ ਨੂੰ ਬਿਠਾਇਆ ਗਿਆ? ਇਹਨਾਂ ਨੂੰ ਕੇਵਲ ਰੀਬਨ ਕੱਟਣ ਲਈ ਬਿਠਾਇਆ ਗਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਲੋਕ ਜਿਹੜੇ ਆ ਸੜਕਾਂ ਤੇ ਆ ਕੇ ਆਪਣੇ ਸ਼ਹਿਰ ਦੀ ਸਫਾਈ ਵਾਸਤੇ ਗੁਹਾਰ ਲਾ ਰਹੇ ਆ, ਪਰ ਇਹ ਲੋਕ ਬੇਸ਼ਰਮ ਹੈ। ਮੈਂ
ਪਾਰਟੀ ਵੱਲੋਂ ਵੀ ਇੱਕ ਰੋਸ ਧਰਨਾ ਜਿਹੜਾ ਉਹ ਰੋਡ ਜਾਮ ਦਾ ਪ੍ਰੋਗਰਾਮ ਲਿਖਿਆ ਗਿਆ ਸੀਗਾ, ਕਿਉਂਕਿ ਕਪੂਰਥਲੇ ਵਿੱਚ ਕਾਫੀ ਸਮੱਸਿਆ ਜਿਹੜੀ, ਵੈਸੇ ਤਾਂ ਪੂਰੇ ਪੰਜਾਬ ਸਮੱਸਿਆ ਬਹੁਤ ਹੈਗੀਆਂ ਵਾ, ਪਰ ਹਲਕਾ ਕਪੂਰਥਲਾ ਦੇ ਵਿੱਚ ਵੀ ਜਦੋਂ ਪੱਚੀ ਸਾਲ ਪਹਿਲਾਂ ਇੱਕ ਮੰਨਿਆ ਪਰਮੰਨਿਆ ਕਪੂਰਥਲਾ ਸੀਗਾ, ਵੀ ਕਪੂਰਥਲਾ ਇੱਕ ਸੋਨੇ ਚਿੜੀ ਸੀਗੀ। ਲੋਕ ਉਦਾਹਰਨ ਦਿੰਦੇ ਸੀ, ਕਪੂਰਥਲੇ 'ਚ ਪਾਣੀ ਪ੍ਰੋਪਰ ਆ, ਸੀਵਰੇਜ ਪ੍ਰੋਪਰ ਆ, ਉਹ ਸਫਾਈ ਪ੍ਰੋਪਰ ਆ, ਇੱਥੇ ਕੋਈ ਇਹੋ ਜਿਹੀ ਲਿੰਕ ਨਹੀਂ ਸੀ ਹੈਗਾ। ਪਰ ਜਿਉਂ ਦਾ ਰਾਣਾ ਗੁਰਜੀਤ ਸਿੰਘ ਨੇ ਕਪੂਰਥਲੇ 'ਚ ਪੈਰ ਪਾਇਆ, ਉਹ ਦਾ ਮੈਂ ਸਮਝਦਾ ਕਪੂਰਥਲਾ ਡਾਊਨ ਦਾ ਡਾਊਨ ਜਿਹੜਾ ਹੁੰਦਾ ਆਇਆ। ਪਰ ਅੱਜ ਤੱਕ ਪੱਚੀ ਸਾਲ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਿਸੇ ਗਲੀ ਦਾ ਹੱਥ ਰੱਖ ਕੇ ਕਹਿ ਦੇਵੇ ਜਾਂ ਕਿਸੇ ਸੜਕ ਦਾ ਹੱਥ ਰੱਖ ਕੇ ਕਹਿ ਦੇਵੇ ਕਿ ਆਹ ਮੈਂ ਬਣਾਈ ਹੈ ਜੀ, ਜਿਹੜੀ ਬਣਾਈ ਵੀ ਹੈ ਉਹ ਛੇ ਮਹੀਨੇ ਬਾਅਦ ਟੁੱਟ ਗਈ ਹੈ। ਤੇ ਇਸ ਕਰਕੇ ਅੱਜ ਕਪੂਰਥਲੇ ਦੇ ਵਿੱਚ ਪਿਛਲੇ ਦਿਨੀ ਬਾਰਿਸ਼ਾਂ ਦੇ ਦਿਨ ਸੀਗੇ, ਔਰ ਮੈਂ ਸਮਝਦਾ ਕਪੂਰਥਲੇ ਵਿੱਚ ਬਾਜ਼ਾਰਾਂ 'ਚ, ਸੜਕਾਂ 'ਚ, ਚੌਂਕਾਂ 'ਚ ਕੂੜੇ ਦੀ ਬਹੁਤ ਵੱਡੇ ਢੇਰ ਲੱਗੇ ਸੀਗੇ। ਉਹ ਪਾਣੀ ਜਿਹੜਾ ਉਹ ਸੀਵਰੇਜ ਅਟੈਚ ਹੋ ਗਿਆ ਸੀਗਾ, ਉਹਦੇ ਨਾਲ ਕਪੂਰਥਲੇ ਚਾਰ ਤਿੰਨ ਚਾਰ ਪੰਜ ਮੌਤਾਂ ਜਿਹੜੀਆਂ ਕਪੂਰਥਲੇ 'ਚ ਹੋਈਆਂ, ਪਰ ਉਹਨਾਂ ਪਰਿਵਾਰਾਂ ਨੂੰ ਕੋਈ ਨਹੀਂ ਮਿਲਿਆ, ਨਾ ਪਰਿਵਾਰਾਂ ਕੋ ਕਿਸੇ ਨੇ ਦੁੱਖ ਦਾ ਜ਼ਾਹਰਾ ਕੀਤਾ। ਪਰ ਜਦ ਰਾਣਾ ਗੁਰਜੀਤ ਸਿੰਘ ਅੱਜ ਮੇ ਐਮਐਲਏ ਖੁਦ ਵਾ, ਮੇਅਰ ਇਹਦਾ ਵਾ, ਐਮਸੀ ਇਹਦੇ ਆ, ਔਰ ਚੌਦਾਂ ਕਰੋੜ ਰੁਪਈਆ ਮੈਂ ਸਮਝਦਾ ਨਗਰ ਨਿਗਮ ਦੇ ਕੋਲ ਪਿਆ। ਪਹਿਲੀ ਗੱਲ ਤੇ ਕਪੂਰਥਲਾ ਨਗਰ ਨਿਗਮ ਦਾ ਇਹਦੇ ਕਿਸੇ ਲੇਖੇ 'ਚ ਹੈ ਨਹੀਂ ਸੀਗਾ, ਕਿਉਂਕਿ ਛੋਟਾ ਜਿਹਾ ਸ਼ਹਿਰ ਆ, ਇੱਥੇ ਨਗਰ ਕੌਂਸਲ ਬੜੀ ਮੁਸ਼ਕਲ ਚੱਲਦੀ ਸੀਗੀ। ਅੱਜ ਪੰਜਾਹ ਐਮਸੀਆਂ ਦੀ ਤਨਖਾਹਾਂ ਕੱਢਣੀਆਂ ਪੈਂਦੀਆਂ, ਮੇਅਰ ਦੀ ਤਨਖਾਹ ਕੱਢਣੀ ਪੈਂਦੀ ਹੈ, ਕਮਿਸ਼ਨਰ ਦੀ ਤਨਖਾਹ ਕੱਢਣੀ ਪੈਂਦੀ ਹੈ, ਪਰ ਕਪੂਰਥਲਾ ਜਿਹੜਾ ਵਾ ਉਹ ਜ਼ਮੀਨ ਵਾਂਗੂ ਡਾਊਨ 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 ਹੋਈ ਜਾਂਦਾ। ਅਸੀਂ ਪਹਿਲਾਂ ਵੀ ਮੰਗ ਕਰਦੇ ਹਾਂ, ਅਸੀਂ ਅੱਜ ਵੀ ਇਹੀ ਮੰਗ ਕਰਦੇ ਹਾਂ ਜੀ ਵੀ ਜੇ ਆਪਾਂ ਕਪੂਰਥਲਾ ਬਚਾਉਣਾ ਤੇ ਰਾਣਾ ਗੁਰਜੀਤ ਸਿੰਘ ਦੇ ਕੋਲੋਂ ਆਪਾਂ ਨੂੰ ਛੁਟਕਾਰਾ ਪਾਉਣਾ ਪੈਣਾ। ਜਿੰਨਾ ਚਿਰ ਰਾਣਾ ਗੁਰਜੀਤ ਸਿੰਘ ਇੱਥੋਂ ਚੰਡੀਗੜ੍ਹ ਨਹੀਂ ਜਾਂਦਾ, ਓਨਾ ਚਿਰ ਕਪੂਰਥਲੇ ਸਮੱਸਿਆ ਦਾ ਹੱਲ ਨਹੀਂ ਹੋਣਾ, ਕਿਉਂਕਿ ਅੱਜ ਏਕਤਾ ਪਾਰਟੀ ਤੇ ਕਿਸਾਨ ਯੂਨੀਅਨ ਨੇ ਇਹ ਤਹੱਈਆ ਕੀਤਾ ਪਿਆ ਵਾ ਵੀ ਕਪੂਰਥਲੇ ਨੂੰ ਸਾਫ਼ ਸੁਥਰਾ ਕਰਨ ਵਾਸਤੇ ਜਿਹੜੀ ਵੀ ਕੁਰਬਾਨੀ ਦੇਣੀ ਪਈ ਉਹ ਅਸੀਂ ਦਿਆਂਗੇ। ਇਹ ਤਾਂ ਆ ਗਈ ਕਾਂਗਰਸ ਦੀ ਗੱਲ। ਉਹ ਦੂਜੀ ਦੇਖੋ,
ਨਹੀਂ, ਆਉਣ ਵਾਲੇ ਟਾਈਮ 'ਤੇ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕੋਈ ਹੋਰ ਵੱਡਾ ਪ੍ਰੋਗਰਾਮ?
ਬਿਲਕੁਲ ਜੀ, ਅਸੀਂ ਅੱਜ ਹੀ ਫੈਸਲਾ ਕੀਤਾ ਵੀ ਅੱਜ ਜਿਹੜਾ ਮੰਗ ਪੱਤਰ ਦਿੱਤਾ ਉਹ 'ਚ ਅਸੀਂ ਇਹ ਵੀ ਪਾਤਾ ਕਿ ਜੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵੀ ਕਪੂਰਥਲੇ ਸਮੱਸਿਆ ਦਾ ਹੱਲ ਨਾ ਹੋਊਗਾ, ਉਹਦੇ ਵਿੱਚ ਧੜੇ ਬਣਾ ਕੇ ਕੁਛ ਤੇ ਮੈਂ ਸਮਝਦਾ ਜਿਹੜੇ ਇੱਥੇ ਆਪ ਵਾਲੇ ਹੈਗੇ ਆ, ਜਿਹੜੇ ਆਪ ਦੇ ਧੜੇ ਬਣੇ ਪਏ ਆ, ਵੈਸੇ ਤੇ ਆਪ ਦਾ ਕਪੂਰਥਲੇ 'ਚ ਹੈ ਹੀ ਕੋਈ ਨਹੀਂਗਾ, ਸਿਰਫ ਕੁਰਸੀਆਂ ਤੇ ਬਹਿ ਕੇ ਬਿਆਨਬਾਜ਼ੀ ਕਰਦੇ ਆ। ਬਿਆਨਬਾਜ਼ੀ ਕਰਨ ਤੋਂ ਬਗੈਰ ਸਰਕਾਰ ਇਹਨਾਂ ਦੀ ਆ, ਰਾਣੇ ਸਰਕਾਰ ਤਾਂ ਹੈ ਹੀ ਨਹੀਂਗੀ। ਇਹ ਰਾਣੇ ਦੇ ਖਿਲਾਫ ਬਿਆਨ ਲਾਉਂਦੇ ਪਏ ਆ। ਬਿਆਨ ਲਾਉਣ ਤੋਂ ਪਹਿਲਾਂ ਸੋਚਣ ਕਿ ਮੈਨੂੰ ਕੁਰਸੀ ਮਿਲੀ ਹੈ, ਕਲਮ ਮੇਰੇ ਕੋਲ ਹੈ। ਫੇਰ ਇਹ ਜਿਹੜੇ ਆਪ ਤਿੰਨ ਚਾਰ ਇੱਥੇ ਹੈਗੇ ਆ, ਇਕਬਾਲ ਇੰਡੀਅਨ ਹੋ ਗਿਆ, ਬਿੱਟੂ ਹੋ ਗਿਆ, ਆ ਦੂਜਾ ਪਰਮੀ, ਆ ਦੂਜੇ ਤੀਜੇ ਹੋ ਗਏ, ਜਿੰਨੇ ਵੀ ਹੈਗੇ ਆ, ਇਹ ਸਾਰੇ ਹੈਗੇ ਹਵਾਲੇ। ਏਕਤਾ ਪਾਰਟੀ ਨੇ ਫੈਸਲਾ ਕੀਤਾ ਕਿ ਅਗਲਾ ਪ੍ਰੋਗਰਾਮ ਕਿਸਾਨ ਬੰਦੀ ਨਾਲ ਵੱਡੇ ਪੱਧਰ ਤੇ ਰਾਣਾ ਗੁਰਜੀਤ ਸਿੰਘ ਦੀ ਕੋਠੀ ਦੇ ਖ- ਖੜੇ ਬਹਿਣ ਦਾ ਪ੍ਰੋਗਰਾਮ ਬਣਾਇਆ ਔਰ ਆਪ ਦੇ ਜਿੰਨੇ ਇੱਥੇ ਇੱਕ ਦੋ ਢਾਂਚੇ ਹੈਗੇ ਆਪ ਦੇ, ਉਹਨਾਂ ਦਫ਼ਤਰਾਂ ਦੇ ਮੂਹਰੇ ਬਹਿ ਕੇ ਉਹਨਾਂ ਨੂੰ ਦੱਸਿਆ ਜਾਊਗਾ ਕਿ ਜਾਂ ਤੇ ਹੱਥ ਖੜੇ ਕਰ ਦਿਓ, ਰਾਣਾ ਗੁਰਜੀਤ ਸਿੰਘ ਹੱਥ ਖੜਾ ਕਰ ਦੇਵੇ, ਕਪੂਰਥਲੇ ਇੱਕ ਚੰਦ ਜਿਹੜਾ ਇਕੱਠਾ ਕ- ਇਕੱਠਾ ਕਰਕੇ ਏਕਤਾ ਪਾਰਟੀ ਪਾਊਗੀ, ਕਿਸਾਨ ਯੂਨੀਅਨ ਪਾਊਗੀ। ਵੀ ਮੈਂ ਸਮਝਦਾ ਇਹ ਜਿਹੜੀ ਹੈ ਆਪਣੇ।